ਬਾਬਾ ਸੁੱਖ ਰੱਖੇ। ਮੈਂ ਹੁਣੇ ਕਹਿ ਰਿਹਾ ਸੀ ਸਾਡੇ ਇਹਨਾਂ ਲੀਡਰ ਸਾਹਿਬਾਨਾਂ ਨੂੰ ਕਿ ਬੱਲੂਆਣੇ ਤੋਂ ਆਪਦੇ ਪਿੰਡਾਂ ਤੋਂ ਟਰੈਕਟਰ ਜਿੱਥੇ ਜਿੱਥੇ ਲੋੜ ਪਏਗੀ ਅਸੀਂ ਟਰੈਕਟਰ ਭੇਜਾਂਗੇ, ਤੇਲ ਪਵਾ ਕੇ ਸੰਦ ਦੇ ਕੇ ਵਾਹੀ ਕਰਾਂਗੇ, ਉਹਨਾਂ ਦੀ ਮਦਦ ਕਰਾਂਗੇ। ਕਿਸੇ ਕਿਸਾਨ ਕੋਲੇ ਬੀਜ ਨਾ ਹੋਇਆ ਉਹ ਬੀਜ ਦੇਵਾਂਗੇ। ਅਸੀਂ ਆਪਦੀ ਅਖੀਰਲੀ ਵਾਹ ਲਾ ਦਿਆਂਗੇ। ਕਾਂਗਰਸ ਪਾਰਟੀ ਇਸ ਬਿਪਤਾ ਤੋਂ ਨਜਿੱਠਣ ਵਾਸਤੇ ਸਾਰੇ ਸਾਡੇ ਲੀਡਰ ਸਾਹਿਬਾਨ, ਪਰ ਵੱਡੇ ਵੱਡੇ ਲੀਡਰ ਹੈ ਲੋਕ, ਵੱਡੀਆਂ ਵੱਡੀਆਂ ਗੱਲਾਂ ਕਰਦੇ, ਲੋਕ ਦੇਸ਼ ਦੇ ਪ੍ਰਧਾਨ ਮੰਤਰੀ ਨਾਲ ਰਹਿੰਦੇ ਹੈ, ਪਰ ਇਸ ਦੇ ਬਾਵਜੂਦ ਵੀ ਕੱਲੀਆਂ ਗੱਲਾਂ ਤੇ ਸੁੱਕੇ ਗੇੜੇ ਹੀ ਹੈ ਔਰ ਵੱਡੀਆਂ ਵੱਡੀਆਂ ਜਾਇਦਾਦਾਂ ਹੈ। ਜੇ ਜੇਬ ਚੋਂ ਵੀ ਦੇ ਦੇਣ ਤਾਂ ਤਾਂ ਵੀ ਕੋਈ ਜਾਨ ਨਹੀਂ ਨਿਕਲਦੀ ਕਿਸੇ ਦੀ। ਮੈਂ ਤਾਂ ਰਾਤ ਨੂੰ ਆਇਆ ਸੀ ਸੱਤ ਵਜੇ ਹਨੇਰੇ 'ਚ, ਪਰ ਮੇਰੇ ਮਨ 'ਚ ਪੀੜ ਸੀਗੀ, ਮੇਰੇ ਬੰਦਿਆਂ ਦੇ ਮਨ 'ਚ ਪੀੜ ਸੀਗੀ ਵੀ ਬਾਈ ਆਪਾਂ ਉਹਨਾਂ ਦਾ ਕੁਝ ਕਰੀਏ ਯਾਰ, ਪਿੰਡ ਮਰ ਜੂਗਾ ਜਮਾਂ। ਸੋ ਅੱਜ ਅਸੀਂ ਤਿਲ ਫੁੱਲ ਭੇਟਾ ਸੇਵਾ ਜਦੋਂ ਅਸੀਂ ਕਹਿ ਕੇ ਗਏ ਸੀ ਤੁਹਾਨੂੰ ਕਿ ਬਾਈ ਅਸੀਂ, ਤੁਸੀਂ ਆਖਿਆ ਸੀ ਪਾਈਪ ਪਾਇਓ, ਕਿਉਂਕਿ ਨਾ ਸਰਕਾਰ ਮਿੱਤਰੋ ਉੱਤੇ ਹੈ ਸਾਡੀ ਤੇ ਨਾ ਥੱਲੇ ਸਰਕਾਰ ਹੈ, ਲੇਕਿਨ ਇਸ ਦੇ ਬਾਵਜੂਦ ਅਸੀਂ ਅੱਜ ਚਾਰ ਪੰਜ ਥਾਵਾਂ ਤੇ ਜਾ ਕੇ ਇਸ ਤਰ੍ਹਾਂ ਦੀ ਮਦਦ ਕਰ ਰਹੇ ਹਾਂ ਜਿਹਦੇ ਨਾਲ ਕਮ ਸੇ ਕਮ ਤੁਹਾਡੇ ਮੱਲਮ ਤਾਂ ਲੱਗੇ, ਸਾਰਾ ਪਾਣੀ ਨਹੀਂ ਨਿਕਲੂਗਾ ਤਾਂ ਹੌਲੀ ਹੌਲੀ ਕੰਮ ਸਟਾਰਟ ਤਾਂ ਹੋਵੇ। ਤੇ ਜੋ ਪਿੰਡ ਵਾਲਿਆਂ ਨੇ ਮੰਗਿਆ ਸੀ ਸਾਥੋਂ, ਪਾਈਪ ਮੰਗੀ ਸੀ, ਅੱਠ ਕਿੱਲੇ ਪਾਈਪ ਲਾਈਨ ਆਖਿਆ ਸੀ ਤੁਸੀਂ, ਦਸ ਇੰਚ ਦੀ, ਤੇ ਹੋਰ ਕੀ ਕੋਈ ਪੱਖਾ ਪੁੱਖਾ ਸੀ, ਅੱਠ ਅੱਠ ਕਿੱਲੇ ਪਾਈਪ ਲਾਈਨ ਜਿਹੜੀ ਤੁਸੀਂ ਆਖੀ ਸੀ ਉਹ ਤੁਹਾਡੇ ਕੋਲੇ ਲਿਆ ਕੇ ਦੇਤੀ ਹੈ ਬਈ ਅੱਠ ਕਿੱਲੇ।
ਅੱਠ ਅੱਠ ਕਿੱਲੇ ਪਾਈਪਲਾਈਨ। ਨਹੀਂ, ਪੱਖਾ ਨਹੀਂ ਜੀ, ਪਾਈਪਲਾਈਨ।
ਇਹ ਮਤਲਬ ਕਿ ਬਿਨਾਂ ਸਰਕਾਰ ਤੋਂ ਕੰਮ ਹੈ ਮਿੱਤਰੋ। ਜੇ ਸਰਕਾਰ ਹੁੰਦੀ ਤਾਂ ਪਾਣੀ ਉਹਨੂੰ ਭਾਵੇਂ ਸਰਕਾਰ ਦੇ ਅਫਸਰਾਂ ਨੂੰ ਪੀਣਾ ਪੈਂਦਾ, ਅਸੀਂ ਇਹ ਪਾਣੀ ਹੁਣ ਨੂੰ ਸੁਕਾ ਦੇਣਾ ਸੀ। ਪਰ ਵੱਡੇ ਵੱਡੇ ਲੀਡਰ ਹੈ ਲੋਕ, ਵੱਡੀਆਂ ਵੱਡੀਆਂ ਗੱਲਾਂ ਕਰਦੇ, ਲੋਕ ਦੇਸ਼ ਦੇ ਪ੍ਰਧਾਨ ਮੰਤਰੀ ਨਾਲ ਰਹਿੰਦੇ ਹੈ, ਪਰ ਇਸ ਦੇ ਬਾਵਜੂਦ ਵੀ ਕੱਲੀਆਂ ਗੱਲਾਂ ਤੇ ਸੁੱਕੇ ਗੇੜੇ ਹੀ ਹੈ ਔਰ ਵੱਡੀਆਂ ਵੱਡੀਆਂ ਜਾਇਦਾਦਾਂ ਹੈ। ਜੇ ਜੇਬ ਚੋਂ ਵੀ ਦੇ ਦੇਣ ਤਾਂ ਤਾਂ ਵੀ ਕੋਈ ਜਾਨ ਨਹੀਂ ਨਿਕਲਦੀ ਕਿਸੇ ਦੀ। ਕੀ ਕਹਿੰਦੇ ਹੋ ਕਿ ਨਹੀਂ ਮੇਰੇ ਨਾਲ ਸਹਿਮਤ? ਹਾਂ, ਪਰ ਇਹ ਗੱਲਾਂ ਹੀ ਹੈ।
ਦਬੇ ਹੋਏ ਨਾ, ਹੌਲੀ ਬੋਲਦੇ ਆ।
ਹਾਂ, ਡਰਨਾ ਨਹੀਂ ਹੈ। ਜੇ ਔਖੇ ਸਮੇਂ ਨਹੀਂ ਨਾ, ਮੈਂ ਤਾਂ ਰਾਤ ਨੂੰ ਆਇਆ ਸੀ ਸੱਤ ਵਜੇ ਹਨੇਰੇ 'ਚ, ਪਰ ਮੇਰੇ ਮਨ 'ਚ ਪੀੜ ਸੀਗੀ, ਮੇਰੇ ਬੰਦਿਆਂ ਦੇ ਮਨ 'ਚ ਪੀੜ ਸੀਗੀ ਵੀ ਬਾਈ ਆਪਾਂ ਉਹਨਾਂ ਦਾ ਕੁਝ ਕਰੀਏ ਯਾਰ, ਪਿੰਡ ਮਰ ਜੂਗਾ ਜਮਾਂ। ਇਹ ਅੱਜ ਤੁਹਾਨੂੰ ਲੱਗਦਾ ਜਦੋਂ ਪੰਜ ਸੱਤ ਸਾਲ ਇਹ ਨਾ ਸੁੱਕਿਆ ਨਾ ਕੰਮ ਤੇ ਫਿਰ ਚੀਕਾਂ ਨਿਕਲ ਜਾਂਦੀਆਂ, ਫਿਰ ਕਿਸਾਨ ਜਾਊ ਕਿੱਥੇ, ਫਿਰ ਥੱਲੇ ਥੱਲੇ ਹੋਰ ਨੁਕਸਾਨ ਹੋਊ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ, ਸਾਰੀ ਲੀਡਰਸ਼ਿਪ ਦਾ ਜਿਨ੍ਹਾਂ ਨੇ ਇੱਥੇ ਸੁਚੇਤ ਕਰਾਇਆ। ਤੇ ਅੱਜ ਅਸੀਂ ਤੁਹਾਨੂੰ ਆ ਜਿਹੜੀ ਪਾਈਪਲਾਈਨ ਆ ਅੱਠ ਕਿੱਲੇ ਦਸ ਇੰਚੀ ਦੀ, ਦੀਪਕ ਜੀ ਤੁਹਾਡਾ ਵੀ ਧੰਨਵਾਦ, ਤੇ ਅਸੀਂ ਦੇ ਕੇ ਚੱਲੇ ਹਾਂ। ਇਹ ਮਿੱਤਰੋ ਹੁਣ ਤੁਸੀਂ ਪਾ ਲਓ, ਇਹ ਨਾ ਹੋਵੇ, ਇਹ ਧਿਆਨ ਰੱਖੋ ਕਿ ਕੋਈ ਇੱਥੋਂ ਪਾਈਪ ਲੈ ਜੇ, ਆਪਦੇ ਘਰ ਨੂੰ ਲੈ ਜੇ ਤੇ ਕੋਈ ਫਲਾਣੇ ਨੂੰ ਲੈ ਜੇ। ਇਹਦੀ ਕਮੇਟੀ ਬਣਾਓ, ਇੱਕ ਇੱਕ ਪੈਪ ਆਪਣੇ ਕੰਮ ਆਵੇ।
ਜੇ ਕੋਈ ਹੋਰ ਵੀ ਉੱਨੀ ਇੱਕੀ ਹੋਇਆ ਤਾਂ ਅਸੀਂ ਉਹ ਵੀ ਤੁਹਾਡੀ ਮਦਦ ਕਰਾਂਗੇ, ਤੁਹਾਡੇ ਨਾਲ ਵਾਅਦਾ ਕਰਾਂਗੇ। ਸਾਡਾ ਕੰਮ ਹੈ ਤੁਹਾਡੀ ਫਸਲ ਬੀਜਣਾ, ਅਸੀਂ ਐਵੇਂ ਐਲਾਨ ਨਹੀਂ ਕਰਦੇ। ਬਾਬਾ ਸੁੱਖ ਰੱਖੇ। ਮੈਂ ਹੁਣੀ ਕਹਿ ਰਿਹਾ ਸੀ ਸਾਡੇ ਇਹਨਾਂ ਲੀਡਰ ਸਾਹਿਬਾਨਾਂ ਨੂੰ ਕਿ ਬੱਲੂਆਣੇ ਤੋਂ, ਆਪਦੇ ਪਿੰਡਾਂ ਤੋਂ ਟਰੈਕਟਰ ਜਿੱਥੇ ਜਿੱਥੇ ਲੋੜ ਪਏਗੀ ਅਸੀਂ ਟਰੈਕਟਰ ਭੇਜਾਂਗੇ, ਤੇਲ ਪਵਾ ਕੇ, ਸੰਦ ਦੇ ਕੇ ਵਾਹੀ ਕਰਾਂਗੇ, ਉਹਨਾਂ ਦੀ ਮਦਦ ਕਰਾਂਗੇ। ਕਿਸੇ ਕਿਸਾਨ ਕੋਲੇ ਬੀਜ ਨਾ ਹੋਇਆ, ਉਹ ਬੀਜ ਦੇਵਾਂਗੇ। ਅਸੀਂ ਆਪਦੀ ਅਖੀਰਲੀ ਵਾਹ ਲਾ ਦਿਆਂਗੇ। congress ਪਾਰਟੀ ਇਸ ਬਿਪਤਾ ਤੋਂ ਨਜਿੱਠਣ ਵਾਸਤੇ ਸਾਰੇ ਸਾਡੇ ਲੀਡਰ ਸਾਹਿਬਾਨ, ਇਹਦੇ ਵਿੱਚ ਸਾਰਿਆਂ ਦਾ ਯੋਗਦਾਨ ਹੈ, ਇਹਦੇ ਵਿੱਚ ਸਾਰੇ ਅਸੀਂ ਇਕੱਠੇ ਆ ਤੇ congress ਪਾਰਟੀ ਤੁਹਾਡੀ ਇਹ ਜਿਹੜੀ ਹੈ ਮਦਦ ਕਰ ਰਹੀ ਹੈ। ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ, ਮਿਹਰਬਾਨੀ। ਥੋੜਾ ਜਿਹਾ ਲੇਟ ਹੋਏ ਕਿਉਂਕਿ ਕੱਲ ਰਾਹੁਲ ਗਾਂਧੀ ਆਏ ਵੇ ਸੀ ਤੇ ਉਹ ਪਠਾਨਕੋਟ ਸਾਨੂੰ ਤਾਂ ਜਾਣ ਵੀ ਨਹੀਂ ਦਿੱਤਾ ਜਾ ਰਿਹਾ। ਰਾਹੁਲ ਗਾਂਧੀ ਮਿਲਣਾ ਚਾਹੁੰਦੇ ਸੀ ਜਿਹੜੇ ਦਰਿਆ ਰਾਵੀ ਚੋਂ ਟੱਪ ਕੇ ਉਹਨਾਂ ਨੂੰ, ਕਹਿੰਦੇ ਜਾ ਨਹੀਂ ਸਕਦੇ, ਖਤਰਾ। ਉਹ ਕਹਿੰਦਾ ਜਿਹੜਾ ਪੰਜ ਹਜ਼ਾਰ ਬੰਦਾ ਉੱਧਰ ਰਹਿੰਦਾ ਉਹਨੂੰ ਖਤਰਾ ਨਹੀਂ, ਮੈਨੂੰ ਮੇਰੀ ਜਾਨ ਨੂੰ ਜ਼ਿਆਦਾ ਖਤਰਾ ਹੈ। ਉਹ ਜਾਣ ਬੁੱਝ ਕੇ ਕਿ ਉਹ ਵੀ ਲੋਕਾਂ ਨੇ ਮਿੱਟੀ ਬੂਟਾਂ ਤੇ ਪੈਣ ਨਹੀਂ ਦਿੱਤੀ, ਗੱਡੀ 'ਚੋਂ ਉਤਰਦੇ ਆ, ਗੱਡੀ 'ਚ ਬਹਿ ਜਾਂਦੇ ਆ। ਰਾਹੁਲ ਗਾਂਧੀ ਸਿੱਧਾ ਜਿਵੇਂ ਘੋੜਾ ਤੁਰਦਾ ਐ ਜਾਂਦਾ ਹੈ ਮਿੱਟੀ ਵਿੱਚ ਦੀ ਲੋਕਾਂ ਦੇ ਕੋਲ, ਲੋਕਾਂ ਦੀਆਂ ਦਰਦ ਸਮਝਣ, ਪੂਰਾ ਦਿਨ ਲਾ ਕੇ। ਪਰ ਚਲੋ ਕੋਈ ਗੱਲ ਨਹੀਂ, ਅਸੀਂ ਇਹ ਲੜਾਈ ਲੜਨੀ ਹੈ ਤੇ ਲੜਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ, ਬਹੁਤ ਮਿਹਰਬਾਨੀ। ਤੇ ਹੁਣ ਇਹ ਸਾਰੀ ਜਿਹੜੀ ਨਗਰ ਖੇੜੇ ਦੀ ਪੰਚਾਇਤ ਹੈ ਜਾਂ ਮੈਂਬਰ ਹੈ, ਉਹ ਇਸ ਪੈਪ ਨੂੰ ਭਾਈ ਇਹ ਬਰਫੀ ਦਾ ਕੰਮ ਨਹੀਂ ਅੱਜ ਨਾ। ਸਾਡਾ ਧੰਨਵਾਦ। ਅੱਜ ਸੁੱਕਾ
ਨਹੀਂ, ਥੋੜਾ ਜਿਹਾ ਲਓ ਸਰ, ਥੋੜਾ ਜਿਹਾ ਪ੍ਰੇਮ।
ਥੋੜਾ ਮੂੰਹ ਮਿੱਠਾ ਤਾਂ ਕਰੋ ਜੀ।
ਯਾਰ,
ਸ਼ੁਰੂ ਆ ਜਾ, ਆ ਜਾ।
ਹੈ।
ਸ਼ੁਭ ਸ਼ੁਰੂਆਤ ਹੈ ਜੀ।
ਚਲੋ ਕੋਈ
ਹਾਂ।
ਚਾਲੀ ਕਿੱਲੇ ਥੱਲੇ ਹੈ ਜੀ ਪਾਣੀ ਦੇ, ਚਾਲੀ ਕਿੱਲੇ ਜ਼ਮੀਨ ਇਹਨਾਂ ਦੀ ਥੱਲੇ ਹੈ ਪਾਣੀ ਦੇ।
ਹੈ ਕੋਈ ਕੋਈ ਬਹੁਤ ਮਿਹਰਬਾਨੀ ਜੀ, ਬਹੁਤ ਮਿਹਰਬਾਨੀ ਭਾਈ।
Party Warring, Congress party.
ਤੇ ਗਾਂਹ ਨੂੰ ਵੀ ਝਿਪਣਾ ਨਹੀਂ, ਜੇ ਕੋਈ ਹੋਰ ਚੀਜ਼ ਦੀ ਲੋੜ ਪਈ ਤਾਂ ਉਹ ਵੀ ਲਿਆਵਾਂਗੇ, ਡੀਜ਼ਲ ਵੀ ਕਰ ਦਿਆਂਗੇ। ਪਹਿਲਾਂ ਪੈਪ ਪਾ ਤੇ ਲਾ, ਤੇਰਾ ਡੀਜ਼ਲ ਨਹੀਂ ਉਹ ਕੰਮ ਨਹੀਂ ਰੁਕਣ ਦਿੰਦੇ। ਜਿਉਂਦਾ ਰਹਿ ਬਾਬਾ ਜੀ, ਬਾਬਾ ਜੀ ਕਿਰਪਾ ਕਰਨ ਤੇ ਸੱਚੇ ਪਾਤਸ਼ਾਹ ਦੇਈ ਜਾਵੇ। congress ਕੋਲੇ ਇੰਨੇ ਵਰਕਰ ਹੈ ਜਿਹੜੇ ਵਿਚਾਰੇ ਆਪਦੀਆਂ ਜੇਬਾਂ ਚੋਂ ਖਰਚ ਕਰਕੇ ਲਾ ਰਹੇ ਹੈ ਤੇ ਸਭ ਕਰਾਂਗੇ। ਇਹ ਪਾਈਪ ਪਾਓ ਤੇ ਸ਼ੁਰੂ ਕਰੋ ਕੰਮ। ਧੰਨਵਾਦ।